ਬਾਪੂ ਕਿੱਦਾਂ, ਠੀਕ ਆ?
ਠੀਕ ਆ।
ਚਲੋ ਉੱਠ, ਪਾਣੀ ਪੀ ਲਾ। ਹੋਰ ਆ ਪੁੱਤਰ, ਪਾਣੀ ਲੈ ਕੇ ਆ ਤੇ ਦਾਦੇ ਵਾਸਤੇ। ਹੋਰ ਕੋਈ ਨਾ, ਮਾਲਕ ਠੀਕ ਕਰੂ ਛੇਤੀ। ਬਾਪੂ, ਤੇਰੀ ਦਵਾਈ ਦਾ ਟਾਈਮ ਹੋ ਗਿਆ, ਤੂੰ ਦਵਾਈ ਲੈ ਲਾ। ਕੋਈ ਨਾ, ਮਾਲਕ ਤੇ ਆਸਾ ਰੱਖੀਏ, ਹੋ ਜੂਗਾ ਠੀਕ ਛੇਤੀ। ਝੱਟ ਆਰਾਮ ਕਰ ਲੋ।
ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਜੇ?
ਵਧੀਆ ਪੁੱਤ।
ਮੈਨੂੰ ਪਤਾ ਲੱਗਾ ਬਾਪੂ ਬੜਾ ਢਿੱਲਾ ਪਿਆ ਹੋਇਆ।
ਬਹੁਤ ਢਿੱਲਾ ਪੁੱਤ, ਹੁਣ ਤਾਂ ਪੰਦਰਾਂ ਦਿਨ ਹੋ ਗਏ।
ਹਾਂ ਹਾਂ।
ਹਾਂ।
ਕਿਵੇਂ ਹੁਣ ਡਾਕਟਰ ਕੀ ਕਹਿੰਦੇ?
ਡਾਕਟਰ ਤਾਂ ਬਹੁਤ ਕੁਝ ਕਹਿੰਦੇ ਆ, ਨੇ ਪਾਣੀ ਭਰਿਆ, ਕੋਈ ਪਤਾ ਨਹੀਂ ਅਜੇ ਉਹਦਾ ਬਚੂਗਾ ਵੀ ਕਿ ਨਹੀਂ ਬਚੂਗਾ।
ਕੋਈ ਨਹੀਂ, ਮੈਂ ਪਤਾ ਲੈ ਆਉਣਾ, ਠੀਕ ਆ?
ਠੀਕ ਹੈ, ਠੀਕ।
ਹਾਂ, ਓਕੇ।
ਦੱਸ ਯਾਰ, ਬਾਪੂ ਹੀ ਬਿਮਾਰ ਪਿਆ ਹੋਇਆ।
ਮਾਣਕ, ਮਾਣਕ।
ਆਉਣਾ ਬਈ, ਆਉਣਾ।
ਆ ਜਾ।
ਆ ਗਿਆ ਬਈ, ਆ ਗਿਆ ਬਈ, ਆ ਗਿਆ।
ਮਾਣਕ।
ਕੀ ਹਾਲ ਆ ਬਈ?
ਹੋਰ ਕਿਵੇਂ ਮਾਣਕ?
ਬਾ ਵਧੀਆ ਵੀਰੇ। ਹੋਰ ਬਾ ਵਧੀਆ ਬਈ।
ਹੋਰ ਠੀਕ ਆ? ਯਾਰ ਮੈਨੂੰ ਕੱਲ ਪਤਾ ਲੱਗਾ ਵੀ ਬੀਬੀ ਤੋਂ ਬਾਪੂ ਬੜਾ ਬਿਮਾਰ ਹੋਇਆ ਪਿਆ।
ਹਾਂਜੀ, ਉਹ ਬਾਪੂ ਆ ਕਾਫੀ ਟਾਈਮ ਦਾ ਬਿਮਾਰ ਹੋਇਆ ਪਿਆ, ਪੰਦਰਾਂ ਵੀਹ ਦਿਨ ਹੋ ਗਏ।
ਹਾਂ ਹਾਂ।
ਹਾਂਜੀ ਹਾਂਜੀ।
ਓਏ ਹੋਏ, ਮੈਨੂੰ ਅੱਜ ਛੁੱਟੀ ਸੀ, ਮੈਂ ਕਿਹਾ ਚੱਲ ਮੈਂ ਪਤਾ ਕਰ ਆਵਾਂ।
ਚਲੋ ਬਹੁਤ ਵਧੀਆ ਕੀਤਾ ਤੁਸੀਂ ਆ ਗਏ ਮਹਾਰਾਜ।
ਹਾਂ, ਤੇ ਕਿਵੇਂ ਬਾਪੂ ਘਰੇ ਹੀ ਆਣ?
ਅੰਦਰ ਹੀ ਆ, ਮੰਜੇ ਤੇ ਪਏ ਹੋਏ ਆ।
ਹਾਂ ਹਾਂ, ਚੱਲ ਚੱਲ।
ਹਾਂਜੀ ਹਾਂਜੀ, ਆ ਜਾਓ।
ਬਾਪੂ ਦੀ ਵਾਹਵਾ ਹੀ ਮਾੜੀ ਹਾਲਤ ਲੱਗਦੀ ਆ ਯਾਰ, ਕੀ ਗੱਲ ਦਵਾਈ ਦੂਈ ਨਹੀਂ ਲਈ?
ਬਈ ਯਾਰ ਕੀ ਕਰੀਏ, ਜਿੰਨੇ ਜੋਗੇ ਹੈਗੇ ਆ ਉਨੇ ਕਰੀ ਜਾਂਦੇ ਆ। ਕੱਲ ਵੀ ਠੇਕੇਦਾਰ ਤੋਂ ਮੈਂ ਵੀਹ ਹਜ਼ਾਰ ਰੁਪਇਆ ਫੜਿਆ, ਉਹ ਵੀ ਸਾਰਾ ਪ੍ਰਾਈਵੇਟ 'ਚ ਖਰਚ ਹੋ ਗਿਆ।
ਅੱਛਾ, ਹਾਂ, ਤੇ ਸਰਕਾਰੀ ਲੈ ਜਾਣਾ ਸੀ ਬਾਪੂ ਨੂੰ।
ਸਰਕਾਰੀ ਲੈ ਕੇ ਗਏ, ਉਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ ਬਾਪੂ ਦੇ ਪੇਟ 'ਚ ਪਾਣੀ ਭਰ ਗਿਆ। ਤੇ ਹੁਣ ਸਮਝ ਨਹੀਂ ਆਉਂਦੀ ਅਸੀਂ ਕਿੱਧਰ ਲੈ ਕੇ ਜਾਈਏ ਇਹਨੂੰ, ਨਾ ਕਿੱਧਰ ਲੈ ਕੇ ਜਾਈਏ। ਪੂਰੇ ਪੰਦਰਾਂ ਵੀਹ ਦਿਨ ਹੋ ਗਏ ਆ ਇਦਾਂ ਹੀ ਪਏ ਨੂੰ।
ਚੱਲ ਕੋਈ ਨਹੀਂ, ਘਬਰਾਉਣਾ ਨਹੀਂਗਾ ਤੇ ਕੋਈ ਨਹੀਂ, ਮਾਲਕ ਵਾਹਿਗੁਰੂ ਕਰੂਗਾ ਮੇਰਾ, ਤੇ ਵਾਹਿਗੁਰੂ ਤੇ ਭਰੋਸਾ ਰੱਖੋ।
ਹੁਣ ਮਾਲਕ ਤੇ ਡੋਰਾਂ ਸੁੱਟੀਆਂ ਜੀ। ਹੁਣ ਹਾਂਜੀ ਹਾਂਜੀ
ਕੋਈ ਨਹੀਂ ਬਾਪੂ, ਤੂੰ ਠੀਕ ਹੋ ਜਾਏਗਾ, ਕੋਈ ਗੱਲ ਨਹੀਂ। ਆਪਾਂ ਅਜੇ ਬਾਪੂ ਨੂੰ ਸੁਸਾਇਟੀ ਲੈ ਕੇ ਜਾਣਾ। ਆਪਣੇ ਜੀਰੇ ਸ਼ਹਿਰ ਦੇ ਵਿੱਚ ਮਨੁੱਖਤਾ ਸੇਵਾ ਸੁਸਾਇਟੀ ਖੁੱਲੀ ਆ, ਤੇ ਉਹਨਾਂ ਨੇ ਸਾਰੇ ਮੈਂਬਰਾਂ ਨੇ ਰਲ ਕੇ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਮੋਦੀਖਾਨਾ ਖੋਲਿਆ ਇੱਕ, ਠੀਕ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਉਹ ਮੋਦੀਖਾਨੇ ਵਿੱਚ ਲੋਕਾਂ ਨੂੰ ਆਏ ਭਾ ਆਏ ਰੇਟ ਤੇ ਦਵਾਈਆਂ ਦਿੰਦੇ ਆ, ਕੋਈ ਕਮਿਸ਼ਨ ਕੋਈ ਟੈਕਸ ਨਹੀਂ ਲੈਂਦੇ।
ਓਕੇ ਜੀ।
ਉਹ ਇੱਕ ਹਿਸਾਬ ਦੀ ਲੋਕਾਂ ਦੀ ਸੇਵਾ ਕਰਦੇ ਆ, ਜਾਨ ਬਚਾਉਂਦੇ ਆ ਲੋਕਾਂ ਦੀ। ਉੱਥੇ ਕਈ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਮਰੀਜ਼ ਆ ਕੇ ਠੀਕ ਹੁੰਦੇ ਆ ਤੇ ਨਾਲੇ ਦਵਾਈਆਂ ਲੈਂਦੇ ਆ।
ਠੀਕ
ਆਪਾਂ ਬਾਪੂ ਨੂੰ ਉੱਥੇ ਲੈ ਕੇ ਜਾਣਾ, ਠੀਕ ਹੈ?
ਬਾਈ, ਤੁਹਾਡੇ ਨਾਲ ਹੀ ਆਏ ਜਿਵੇਂ ਤੁਸੀਂ ਕਹਿੰਦੇ ਆ।
ਹਾਂ, ਕਿਉਂਕਿ ਮੈਨੂੰ ਵੀ ਬਾਪੂ ਦੀ ਫਿਕਰ ਆ।
ਵੀ ਸਾਨੂੰ ਤਾਂ ਪਤਾ ਨਹੀਂ ਸੀ ਇਸ ਗੱਲ ਦਾ, ਇਹ ਤੁਸੀਂ ਆ ਗਏ, ਤੁਸੀਂ ਦੱਸਤਾ ਸਾਨੂੰ।
ਹਾਂ, ਕੋਈ ਨਹੀਂ, ਹੁਣ ਆਪਾਂ ਬਾਪੂ ਨੂੰ ਉੱਥੇ ਲੈ ਕੇ ਜਾਣਾ।
ਦਵਾਈ ਲੈਣ ਚੱਲੀਏ, ਜੱਸਾ ਬਾਈ ਕਹਿੰਦਾ।
ਹਾਂ, ਚਲ ਆ ਬਾਪੂ ਉੱਠ, ਕੋਈ ਨਹੀਂ, ਕਾਇਮ ਹੋ। ਹਾਂ ਹਾਂ, ਆ ਫੜ ਫੜ ਉੱਠ ਚੱਲ, ਆਪਾਂ ਹੁਣ ਤੈਨੂੰ ਠੀਕ ਕਰ ਦੇਣਾ ਚੰਗੀ ਤਰ੍ਹਾਂ। ਹਾਂ ਚੱਲ, ਵਾਹਿਗੁਰੂ ਮਿਹਰ ਕਰੇ। ਚੱਲ ਆ, ਕੋਈ ਨਹੀਂ, ਹੁਣ ਤਾਂ ਵਾਹਿਗੁਰੂ ਨੇ ਤੈਨੂੰ ਠੀਕ ਕਰ ਦੇਣਾ ਵਾ। ਅੱਛਾ ਭਾਜੀ, ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਨਛੱਤਰ ਸਿੰਘ ਮਰੀਜ਼ ਤੇ ਉਹਨਾਂ ਦੇ ਕਾਫੀ ਪ੍ਰੋਬਲਮ ਆਈ ਪਈ ਹੈ ਤੇ ਉਹਨਾਂ ਨੂੰ ਆਪਾਂ ਮੋਦੀ ਖਾਨੇ 'ਚ ਲੈ ਆਂਦਾ ਵਾ ਤੇ ਆਪਾਂ ਉਹਨਾਂ ਦਾ ਹੁਣ ਇਲਾਜ ਸ਼ੁਰੂ ਕਰਾਉਣਾ ਵਾ।
ਹਾਂਜੀ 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 ਠੀਕ ਹੈ ਜੀ। ਠੀਕ ਹੈ ਜੀ, ਠੀਕ। ਠੀਕ ਹੈ ਜੀ।
ਤੇ ਉਹ ਮਤਲਬ ਇੰਨੇ ਜੋਗੇ ਨਹੀਂ ਹੈਗੇ ਕਿ ਖਰਚਾ ਕਰ ਸਕਣ।
ਠੀਕ ਹੈ ਜੀ।
ਆਪਾਂ ਸਾਰਿਆਂ ਨੇ ਬਸ ਰਲ ਮਿਲ ਕੇ ਸਹਿਯੋਗ ਨਾਲ, ਠੀਕ ਹੈ?
ਜ਼ਰੂਰ ਜੀ, ਜ਼ਰੂਰ। ਠੀਕ ਹੈ ਜੀ।
ਹਾਂ, ਤੇ ਆਓ ਆਪਾਂ ਵੇਖੀਏ ਜੀ।
ਜ਼ਰੂਰ ਜੀ, ਜ਼ਰੂਰ।
ਚੱਲ
ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ ਜੇ? ਘਬਰਾਉਣਾ ਨਹੀਂ, ਕਿਸੇ ਗੱਲ ਦੀ ਦਿੱਕਤ ਨਹੀਂ ਤੁਹਾਨੂੰ। ਤੁਸੀਂ ਆਏ ਜੇ, ਜੀ ਆਇਆਂ ਨੂੰ। ਸਾਰੇ ਤੁਹਾਡੀ ਟੀਮ ਲੈ ਕੇ ਆਈ। ਆਪਾਂ ਇਹਨਾਂ ਨੂੰ ਤੁਹਾਡਾ ਇਲਾਜ ਸ਼ੁਰੂ ਕਰਾਉਂਦੇ ਆ। ਸਰੀਰ ਦੇ ਟੈਸਟ ਵਗੈਰਾ ਪਹਿਲਾਂ ਕਰਵਾਓ, ਫਿਰ ਤੁਹਾਡਾ ਵਧੀਆ ਢੰਗ ਨਾਲ ਜਿਹੜਾ ਟੈਸਟਾਂ ਦੀ ਰਿਪੋਰਟ ਦੇ ਆਧਾਰ ਤੇ ਆਪਾਂ ਤੁਹਾਡਾ ਇਲਾਜ ਸ਼ੁਰੂ ਕਰਾਉਂਦੇ ਆ। ਜਿਹੜੀ ਆਪਣੀ ਹੈਲਪਿੰਗ ਹੈਂਡ ਵੈਲਫੇਅਰ ਸੁਸਾਇਟੀ ਜੀਰਾ, ਇਹ ਪਿਛਲੇ ਲੰਮੇ ਸਮੇਂ ਤੋਂ ਤੁਹਾਡੇ ਜਿਹੇ ਗਰੀਬ ਲੋਕਾਂ ਵਾਸਤੇ ਹੀ ਖੋਲ੍ਹਿਆ ਆਪਾਂ ਇਹ ਬਾਬੇ ਨਾਨਕ ਦਾ ਮੋਦੀਖਾਨਾ, ਜਿੱਥੇ ਰੋਜ਼ ਹੀ ਤੁਹਾਡੇ ਜਿਹੇ ਇੱਥੇ ਤੁਸੀਂ ਦੇਖ ਸਕਦੇ ਜੇ ਵਾਧੂ ਮਰੀਜ਼ ਆਉਂਦੇ ਆ। ਤੁਸੀਂ ਘਬਰਾਉਣਾ ਨਹੀਂ, ਜਿੰਨਾ ਵੀ ਖਰਚਾ ਆਊਗਾ ਆਪਣੀ ਟੀਮ ਸਾਰੀ ਹੈਲਪਿੰਗ ਹੈਂਡ ਉਹ ਸਾਰਾ ਕਰਕੇ ਤੁਹਾਡਾ ਵਧੀਆ ਢੰਗ ਨਾਲ ਇਲਾਜ ਕਰਵਾਵਾਂਗੇ ਆਪਾਂ।
ਹੂੰ ਬਾਪੂ ਜੀ, ਨਾਲੇ ਮੇਰੀ ਗੱਲ ਸੁਣੋ, ਇਹ ਜਿਹੜੀ ਹੈਲਪਿੰਗ ਹੈਂਡ ਸੇਵਾ ਸੁਸਾਇਟੀ ਆ, ਇਹ ਤਾਂ ਮੈਂਬਰਾਂ ਦੇ ਸਹਿਯੋਗ ਨਾਲ ਤਾਂ ਚੱਲਦੀ ਚੱਲਦੀ ਹੈ, ਨਾਲੇ ਇਹ ਲੋਕਾਂ ਦੇ ਸਹਿਯੋਗ ਨਾਲ ਵੀ ਚੱਲਦੀ ਹੈ।
ਠੀਕ ਹੈ ਜੀ। ਹਾਂ, ਚਲ,
ਤੁਸੀਂ ਹੁਣ ਘਬਰਾਉਣਾ ਨਹੀਂ, ਆਪਾਂ ਭਾਜੀ ਹੁਣਾਂ ਕੋਲ ਆ ਗਏ ਆ ਤੇ ਇਲਾਜ ਬਿਲਕੁਲ ਫ੍ਰੀ ਕਰਦੇ ਨੇ।
ਹਾਂ।
ਨਾਲੇ ਸਮੇਂ-ਸਮੇਂ ਤੇ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਵੀ ਫ੍ਰੀ ਦਿੰਦੇ ਨੇ ਤੇ ਨਾਲੇ ਕੈਂਪ ਵੀ ਲਾਉਂਦੇ ਨੇ, ਹਰੇਕ ਤਰ੍ਹਾਂ ਦੇ ਕੈਂਪ ਲਾਉਂਦੇ ਨੇ, ਠੀਕ ਹੈ? ਤੇ ਤੁਸੀਂ ਹੁਣ ਘਬਰਾਉਣਾ ਨਹੀਂ। ਤੇ ਅਸੀਂ ਹੱਥ ਜੋੜ ਕੇ ਸਾਰੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਜਿਹੜਾ ਵੀ ਕੋਈ ਲੋੜਵੰਦ ਮਰੀਜ਼ ਹੈ, ਜਿਹਨੂੰ ਵੀ ਲੋੜ ਲੱਗਦੀ ਹੈ ਕਿ ਮੈਂ ਨਹੀਂ ਠੀਕ ਹੈਗਾ ਜਾਂ ਮੇਰਾ ਇਲਾਜ ਵੱਲੋਂ ਮੇਰੇ ਕੋਲ ਪੈਸੇ ਨਹੀਂ ਨੇ, ਉਹ ਹੈਲਪਿੰਗ ਹੈਂਡ ਵੈਲਫੇਅਰ ਸੁਸਾਇਟੀ ਮੋਦੀ ਖਾਨੇ ਨਾਲ ਆਪਣਾ ਕੰਟੈਕਟ ਕਰਨ। ਤੇ ਮੈਂ ਨਾਲ ਖਾਸ ਕਰਕੇ ਨੰਬਰ ਵੀ ਮੈਂਸ਼ਨ ਕਰਾਂਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ।
ਨਾਲੇ ਸਹਿਯੋਗ ਕਰੋ ਤਾਂ ਜੋ ਇਹ ਉਪਰਾਲਾ ਲਗਾਤਾਰ ਹੌਲੀ ਹੌਲੀ ਦਿਨ ਬਾ ਦਿਨ ਵੱਧਦਾ ਜਾਵੇ ਤੇ ਲੋਕਾਂ ਦੀ ਸੇਵਾ 'ਚ ਹਾਜ਼ਰ ਰਹੀਏ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਜ਼ਿਆਦਾ ਸੋਹਣੀ ਲੱਗੀ ਹੋਊਗੀ। ਇਹ ਜਿਹੜਾ ਸਾਡਾ ਉਪਰਾਲਾ, ਸਾਡੀ ਇਹੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਲੋੜਵੰਦ ਗਰੀਬਾਂ ਨੂੰ ਉਹਨਾਂ ਦਾ ਇਲਾਜ ਹੋਵੇ, ਮੁਫਤ ਇਲਾਜ ਹੋਵੇ, ਉਹਨਾਂ ਨੂੰ ਦਵਾਈਆਂ ਮਿਲਣ, ਤਾਂ ਜੋ ਉਹਨਾਂ ਦੀ ਜ਼ਿੰਦਗੀ ਬਹੁਤ ਸੁਖਾਲੀ ਹੋ ਜਾਵੇ। ਤੇ ਸਾਰਿਆਂ ਨੇ ਵੱਧ ਤੋਂ ਵੱਧ ਇਹ ਸਾਡੀ ਵੀਡੀਓ ਨੂੰ ਸ਼ੇਅਰ ਕਰਨਾ, ਸਪੋਰਟ ਕਰਨਾ, ਤਾਂ ਜੋ ਅੱਗੇ ਤੋਂ ਇਹ ਉਪਰਾਲਾ ਕਰਦੇ ਰਹੀਏ ਤੇ ਹੈਲਪਿੰਗ ਹੈਂਡ ਵੈਲਫੇਅਰ ਸੁਸਾਇਟੀ ਨੂੰ ਸਹਿਯੋਗ ਕਰਨਾ, ਉਹ ਵੀ ਅੱਗੇ ਤੋਂ ਵੱਧ ਤੋਂ ਵੱਧ ਇਹ ਉਪਰਾਲਾ ਕਰਦੇ ਰਹਿਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ੇਅਰ ਕਰਨਾ ਨਾ ਭੁੱਲਣਾ ਜੀ।